ਮਸ਼ੂਕ ਆਪਣੇ ਆਸ਼ਿਕ ਦਾ ਵਿਆਹ ਤੜਵਾਉਣ ਲਈ ਪਹੁੰਚੀ ਗੁਰਦੁਆਰਾ ਸਾਹਿਬ।
ਤੇ ਮੁੰਡਾ ਵਾ, ਉਹਦੀ ਕਿਹੜੀ ਗੱਲ ਹੈ? ਤੂੰ ਬੱਚਿਆਂ ਵਾਲੀ ਆ।
ਕਿਉਂ ਬੰਦਾ ਤੇ ਬੰਦਾ ਜਿਹਦੀ ਮਰਜ਼ੀ ਜ਼ਿੰਦਗੀ ਬਰਬਾਦ ਕਰਕੇ ਸੁੱਟ ਦੂਗਾ।
ਤੂੰ ਬੱਚਿਆਂ ਤੇ ਤੂੰ ਕੱਲ।
ਰੱਜ ਕੇ ਕੀਤਾ ਚਾਰ ਬੱਚਿਆਂ ਦੀ ਮਾਂ ਨੇ ਹਾਈ ਵੋਲਟੇਜ ਡਰਾਮਾ। ਆਸ਼ਕੀ ਦਾ ਭੂਤ ਇੰਨਾ ਸਿਰ ਤੇ ਸਵਾਰ ਸੀ ਕਿ ਚਾਰ ਬੱਚਿਆਂ ਦੀ ਮਾਂ ਨੇ ਨਾ ਤਾਂ ਆਪਣੀ ਇੱਜ਼ਤ ਵੇਖੀ ਅਤੇ ਨਾ ਹੀ ਪਰਿਵਾਰ ਦੀ। ਪੰਜ ਸਾਲ ਦੀ ਲੱਗੀ ਯਾਰੀ ਟੁੱਟ ਗਈ ਤੜਕ ਕਰਕੇ। ਮਾਮਲਾ ਬਟਾਲਾ ਦੇ ਨੇੜੇ ਗੁਰਦੁਆਰਾ ਅਚਲ ਸਾਹਿਬ ਤੋਂ ਸਾਹਮਣੇ ਆਇਆ ਹੈ, ਜਿੱਥੇ ਬਟਾਲਾ ਦੀ ਰਹਿਣ ਵਾਲੀ ਬਲਜਿੰਦਰ ਕੌਰ, ਚਾਰ ਬੱਚਿਆਂ ਦੀ ਮਾਂ, ਆਪਣੇ ਆਸ਼ਿਕ ਅਵਤਾਰ ਸਿੰਘ ਨਿਵਾਸੀ ਮਰੜ ਦਾ, ਜਿਸ ਦਾ ਵਿਆਹ ਹੋ ਰਿਹਾ ਹੁੰਦਾ ਹੈ ਅਤੇ ਮਹਿਲਾ ਨੂੰ ਭਿਣਕ ਲੱਗ ਜਾਂਦੀ ਹੈ, ਉਹ ਉੱਥੇ ਪਹੁੰਚ ਜਾਂਦੀ ਹੈ ਬੱਚਿਆਂ ਸਮੇਤ ਗੁਰਦੁਆਰਾ ਸਾਹਿਬ ਅਤੇ ਰੱਜ ਕੇ ਕਰਦੀ ਹੈ ਹਾਈ ਵੋਲਟੇਜ ਡਰਾਮਾ, ਜਿਸ ਤੋਂ ਬਾਅਦ ਲੜਕੇ ਦੀ ਮਾਂ ਤੇ ਭੈਣ ਮਹਿਲਾ ਨੂੰ ਸੁਣਾਉਂਦੀਆਂ ਨੇ ਖਰੀਆਂ ਖਰੀਆਂ। ਮੌਕੇ ਤੇ ਪੁਲਿਸ ਪਹੁੰਚ ਕੇ ਮਾਮਲੇ ਨੂੰ ਸ਼ਾਂਤ ਕਰਦੀ ਹੈ, ਲਾੜੇ ਨੂੰ ਆਪਣੇ ਨਾਲ ਪੁਲਿਸ ਥਾਣੇ ਲੈ ਜਾਂਦੀ ਹੈ। ਜਿਸ ਲੜਕੀ ਨਾਲ ਵਿਆਹ ਹੋਣ ਜਾ ਰਿਹਾ ਸੀ, ਉਹਦੇ ਸਾਰੇ ਗਹਿਣੇ ਅਤੇ ਖਰਚਾ ਵੀ ਉਸ ਨੂੰ ਦਿੱਤਾ ਜਾਂਦਾ ਹੈ। ਮਹਿਲਾ ਬਲਜਿੰਦਰ ਕੌਰ ਨੇ ਦੱਸਿਆ ਕਿ ਪੰਜ ਸਾਲ ਤੋਂ ਉਹ ਅਵਤਾਰ ਸਿੰਘ ਦੇ ਨਾਲ ਰਿਲੇਸ਼ਨ ਵਿੱਚ ਰਹਿ ਰਹੀ ਹੈ। ਅਵਤਾਰ ਸਿੰਘ ਅਤੇ ਮੈਂ ਇੱਕੋ ਹੀ ਸੱਭਿਆਚਾਰਕ ਗਰੁੱਪ ਵਿੱਚ ਕੰਮ ਕਰਦੇ ਹਾਂ ਅਤੇ ਇਸ ਨੂੰ ਪਤਾ ਹੁੰਦਿਆਂ ਹੋਇਆਂ ਕਿ ਮੈਂ ਵਿਆਹੀ ਹੋਈ ਹਾਂ, ਫਿਰ ਵੀ ਇਸ ਨੇ ਮੈਨੂੰ ਪ੍ਰਪੋਜ਼ ਕੀਤਾ, ਜਿਸ ਤੋਂ ਬਾਅਦ ਅਸੀਂ ਦੋਸਤ ਬਣ ਗਏ ਅਤੇ ਅਕਸਰ ਇਹ ਮੇਰੇ ਘਰ ਦਿਨ ਰਾਤ ਆਉਂਦਾ ਸੀ ਅਤੇ ਮੇਰੇ ਨਾਲ ਸਰੀਰਕ ਸੰਬੰਧ ਵੀ ਬਣਾਉਂਦਾ ਸੀ ਅਤੇ ਵਿਆਹ ਦੇ ਵਾਅਦੇ ਕਰਦਾ ਸੀ ਕਿ ਮੈਨੂੰ ਕੋਈ ਨਾ ਘਰਦਿਆਂ ਦੀ ਮਰਜ਼ੀ ਤੋਂ ਬਾਹਰ ਜਾ ਕੇ ਤੇਰੇ ਨਾਲ ਵਿਆਹ ਕਰਾਵਾਂਗਾ। ਅੱਜ ਜਦੋਂ ਮੈਨੂੰ ਪਤਾ ਲੱਗਿਆ ਕਿ ਉਹ ਵਿਆਹ ਕਰਵਾ ਰਿਹਾ ਹੈ, ਤਾਂ ਮੈਂ ਉਸ ਦਾ ਵਿਆਹ ਤੜਵਾਉਣ ਲਈ ਆਈ ਹਾਂ, ਤਾਂ ਜੋ ਕਿਸੇ ਹੋਰ ਦੀ ਜ਼ਿੰਦਗੀ ਬਰਬਾਦ ਨਾ ਹੋ ਸਕੇ। ਦੂਜੇ ਪਾਸੇ ਲੜਕੇ ਦੀ ਮਾਂ ਤੇ ਉਸ ਦੀ ਭੈਣ ਨੇ ਕਿਹਾ ਕਿ ਚਾਰ ਬੱਚਿਆਂ ਦੀ ਮਾਂ ਹੈ ਇਹ ਮਹਿਲਾ, ਇਹ ਸਾਡੇ ਘਰ ਪਹਿਲਾਂ ਵੀ ਆਈ ਸੀ। ਉਸ ਵੇਲੇ ਵੀ ਉਹਨੂੰ ਅਸੀਂ ਕਿਹਾ ਸੀ ਕਿ ਤੂੰ ਵਿਆਹੀ ਹੋਈ ਹੈ, ਤੇਰਾ ਘਰ ਵਾਲਾ ਜਿਉਂਦਾ ਹੈ, ਤੂੰ ਉਸ ਨਾਲ ਰਹਿ, ਸਾਡੇ ਲੜਕੇ ਨੂੰ ਛੱਡ ਦੇ, ਤੇਰਾ ਵਿਆਹ ਇਸ ਨਾਲ ਨਹੀਂ ਹੋ ਸਕਦਾ। ਤੇ ਉਸ ਵੇਲੇ ਵੀ ਸਾਡੇ ਲੜਕੇ ਉੱਤੇ ਇਸ ਨੇ ਗਲਤ ਆਰੋਪ ਲਗਾਏ ਤੇ ਥਾਣੇ ਸ਼ਿਕਾਇਤ ਦਿੱਤੀ ਸੀ। ਅੱਜ ਵੀ ਆਪਣੇ ਬੱਚਿਆਂ ਨੂੰ ਆਪਣੇ ਨਾਲ ਗੁਰਦੁਆਰਾ ਸਾਹਿਬ ਲੈ ਕੇ ਆਈ ਹੈ, ਜਿੱਥੇ ਸਾਡੇ ਲੜਕੇ ਦਾ ਵਿਆਹ ਹੋ ਰਿਹਾ ਹੈ, ਤਾਂ ਜੋ ਇਹ ਵਿਆਹ ਤੜਵਾ ਸਕੇ।